ਤੇ ਤੜਕਸਾਰ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਤੜਕੇ ਕਰੀਬ 3 ਵਜੇ ਤੇਜ਼ ਮੀਂਹ ਅਤੇ ਹਨੇਰੀ ਕਾਰਨ ਇੱਕ ਘਰ ਦੀ ਕੰਧ ਡਿੱਗੀ ਹੈ। ਜੀ ਹਾਂ, ਇੱਕ ਪਾਸੇ ਮੀਂਹ ਅਤੇ ਹਨੇਰੀ ਨੇ ਜਿੱਥੇ ਲੋਕਾਂ ਨੂੰ ਤੇਜ਼ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਹੁਣ ਇਸੇ ਤੇਜ਼ ਮੀਂਹ ਅਤੇ ਹਨੇਰੀ ਕਾਰਨ ਦਿੱਕਤਾਂ ਵੀ ਵਧਣ ਲੱਗੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਘਰ ਦੀ ਕੰਧ ਡਿੱਗੀ ਹੈ, ਜਿਸ ਕਾਰਨ ਇਸ ਘਰ ਦੇ ਚਾਰ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਵਿੱਚੋਂ ਕਿ ਇੱਕ ਦੀ ਹਾਲਤ ਨੂੰ ਬੇਹੱਦ ਗੰਭੀਰ ਦੇਖਦਿਆਂ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਹੈ। ਦਰਅਸਲ ਇਹ ਪੂਰਾ ਮਾਮਲਾ ਮੋਗਾ ਜ਼ਿਲ੍ਹੇ ਦੇ ਪਿੰਡ ਸਮਾਧ ਭਾਈ ਦਾ ਹੈ, ਜਿੱਥੇ ਕਿ ਤੜਕਸਾਰ ਤੇਜ਼ ਮੀਂਹ ਅਤੇ ਹਵਾ ਕਾਰਨ ਇੱਕ ਘਰ ਦੀ ਕੰਧ ਡਿੱਗ ਗਈ, ਜਿਸ ਕਾਰਨ ਇੱਕ ਹੀ ਪਰਿਵਾਰ ਦੇ ਚਾਰ ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਮੋਗਾ ਦੇ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ। ਜ਼ਖਮੀਆਂ ਵਿੱਚੋਂ ਇੱਕ ਬਜ਼ੁਰਗ ਵਿਅਕਤੀ ਵੀ ਸ਼ਾਮਿਲ ਹੈ, ਜਿਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਮੋਗਾ ਤੋਂ ਫਰੀਦਕੋਟ ਰੈਫਰ ਕੀਤਾ ਗਿਆ ਹੈ।
ਉਹ ਨਾ ਬਾਰਿਸ਼ ਸੀਗੀ ਤੇ ਹਵਾ ਚੱਲੀ ਜਾਂਦੀ ਸੀ ਬਹੁਤ ਜ਼ਿਆਦਾ, ਤੇ ਵਿਹੜੇ ਸੁੱਤੇ ਪਏ ਸੀਗੇ ਤੇ ਇੱਕਦਮ ਕੰਧ ਡਿੱਗ ਡਿੱਗ ਪਈ ਉੱਪਰ।
ਕਿੰਨੇ ਜਣੇ ਸੀਗੇ ਸੁੱਤੇ ਪਏ ਸੀ?
ਮੈਂ ਸੀ, ਡੈਡੀ ਸੀ, ਮੰਮੀ ਸੀ, ਭੈਣ ਸੀ, ਚਾਰ ਜਣੇ।
ਕਿੰਨੇ ਕੁ ਸੱਟਾਂ ਵੱਜੀਆਂ?
ਸੱਟਾਂ ਕਾਫੀ ਆ, ਸਿਰ ਦੇ ਵਿੱਚ ਜ਼ਿਆਦਾ ਸੱਟਾਂ।
ਕੋਈ ਰੈਫਰ ਵੀ ਕੀਤਾ ਕਿਸੇ ਨੂੰ?
ਨਹੀਂ, ਪਾਪਾ ਜੀ ਨੂੰ ਲੈ ਕੇ ਗਏ ਆ ਫਰੀਦਕੋਟ।
ਜ਼ਿਆਦਾ ਸੱਟਾਂ ਉਹਨਾਂ ਦੇ?
ਸ਼ਾਇਦ ਜ਼ਿਆਦਾ ਸੱਟਾਂ।
ਪੀੜਤਾਂ ਮੁਤਾਬਕ ਤੜਕੇ ਕਰੀਬ 3 ਵਜੇ ਮੀਂਹ ਅਤੇ ਤੇਜ਼ ਹਵਾ ਕਾਰਨ ਕੰਧ ਡਿੱਗ ਗਈ। ਇਸ ਹਾਦਸੇ ਵਿੱਚ ਨੌਜਵਾਨ, ਉਸ ਦੇ ਪਿਤਾ, ਉਸ ਦੀ ਮਾਤਾ ਅਤੇ ਇੱਕ ਭੈਣ ਲਪੇਟੇ ਵਿੱਚ ਆ ਗਏ। ਪੀੜਤਾਂ ਨੇ ਦੱਸਿਆ ਕਿ ਕੰਧ ਡਿੱਗਣ ਕਾਰਨ ਉਹਨਾਂ ਦੇ ਪਿਤਾ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਦਕਿ ਉਸ ਨੂੰ ਫਰੀਦਕੋਟ ਦੇ ਮੈਡੀਕਲ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਹੈ।
ਸਾਡੇ ਕੋਲ ਚਾਰ ਪੇਸ਼ੈਂਟ ਆਏ ਆ, ਉਹਨਾਂ ਦੀ ਦੀਵਾਰ ਗਿਰ ਗਈ ਬਾਰਿਸ਼ ਨਾਲ। ਉਹਨਾਂ ਵਿੱਚੋਂ ਇੱਕ ਪੇਸ਼ੈਂਟ ਹੈ ਗੁਰਮੇਲ ਸਿੰਘ, ਉਹਦੇ ਹੈਡ ਇੰਜਰੀ ਸੀ, ਉਹ ਰੈਫਰ ਹੋਏ ਆ। ਬਾਕੀ ਤਿੰਨ ਪੇਸ਼ੈਂਟ ਠੀਕ ਨੇ।
ਇਹ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਿ ਪੇਸ਼ੈਂਟ ਦਾ ਕਿਸ ਤਰ੍ਹਾਂ ਹੋਇਆ?
ਬਸ ਛੱਤ ਗਿਰਨ ਵਾਲੀ, ਬਾਰਿਸ਼ ਕਰਕੇ ਛੱਤ ਗਿਰ ਗਈ ਉਹਨਾਂ ਦੀ, ਮਤਲਬ ਕੰਧ ਗਿਰ ਗਈ।
ਹਾਦਸਾ ਕੱਲ੍ਹ ਦਾ ਹੈ?
ਹਾਂਜੀ, ਅੱਜ ਮਤਲਬ 4 ਵਜੇ ਸਾਡੇ ਕੋਲ ਆਇਆ। ਹਾਂਜੀ।
ਜਾਣਕਾਰੀ ਮੁਤਾਬਕ ਘਰ ਦੇ ਬਜ਼ੁਰਗ ਵਿਅਕਤੀ ਦੇ ਸਿਰ ਵਿੱਚ ਡੂੰਘੀਆਂ ਸੱਟਾਂ ਲੱਗੀਆਂ ਨੇ, ਜਿਸ ਕਾਰਨ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਪਰ ਬਾਕੀ ਤਿੰਨ ਵਿਅਕਤੀ ਠੀਕ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਜਾਣਕਾਰੀ ਮੁਤਾਬਕ ਹਸਪਤਾਲ ਤੋਂ ਜਲਦੀ ਹੀ ਛੁੱਟੀ ਦੇ ਦਿੱਤੀ ਜਾਵੇਗੀ। ਪਰ ਤੇਜ਼ ਮੀਂਹ ਅਤੇ ਹਨੇਰੀ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਘਰ 'ਚ ਸੁੱਤੇ ਪਏ ਪਰਿਵਾਰ ਤੇ ਕੰਧ ਡਿੱਗ ਗਈ ਹੈ, ਜਿਸ ਕਾਰਨ ਚਾਰ ਵਿਅਕਤੀ ਜ਼ਖਮੀ ਹੋ ਗਏ ਨੇ। Bureau report, Central Punjab TV.